ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਵੀਰੇ ਅੰਮ੍ਰਿਤਪਾਲ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਹਾਂਜੀ। ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਆਪਣੇ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਇਹ ਥੱਲੇ ਤੇਰਾਂ ਚੌਦਾਂ ਲੀਟਰ ਦੁੱਧ ਆ ਬਾਈ।
ਹਾਂਜੀ।
ਅੱਜ ਚਾਰ ਕੁ ਦਿਨ ਹੋਇਆ ਬਾਈ ਸੂਈ ਨੂੰ ਇਹਨੂੰ।
ਠੀਕ ਹੈ ਜੀ।
ਹਾਂ ਬਾਈ।
ਤੇ ਰੇਟ ਭਰਾ?
ਰੇਟ ਵੀਰੇ ਫੋਨ ਤੇ ਕਰਾਂਗੇ ਕਰਾਂਗੇ ਜਾਇਜ਼ ਜੀ।
ਠੀਕ ਹੈ ਜੀ। ਬੱਚਾ ਕੀ ਹੈ ਜੀ ਮਗਰ?
ਹਾਂ, ਬੱਚਾ ਵੀਰੇ ਬੱਸਾ।
ਬੱਚਾ ਬੱਸਾ ਜੀ। ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ। ਚਾਰ ਕੁ ਦਿਨ ਹੋਇਆ ਸੂਈ ਨੂੰ?
ਹਾਂ ਬਾਈ।
ਤੋਰ ਦੋ ਭਰਾ ਮਾੜਾ ਜਿਹਾ, ਤੋਂ ਦਿਖਾ ਦਿਓ ਤੋਰ ਕੇ। ਪੰਜ ਦਿਨ ਵਾਲੀ?
ਨਹੀਂ ਨਹੀਂ ਬਾਈ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ। ਮੋੜ ਲਓ ਜੀ, ਮੋੜ ਲਓ, ਮੋੜ ਲਓ, ਦੇਖ ਲਿਓ। ਲਓ ਜੀ ਲਓ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਾਰ ਦੱਸੋ ਜਾਣਕਾਰੀ।
ਦੂਜੀ ਬੈਰ ਨੂੰ ਵੀਰੇ ਇਹਨੂੰ ਵੀ ਤਿੰਨ ਚਾਰ ਦਿਨ ਹੀ ਹੋਇਆ, ਚਾਰ ਦਿਨ ਸੂਈ ਨੂੰ ਅੱਜ।
ਹਾਂਜੀ।
ਤੇ ਇਹਦੇ ਥੱਲੇ ਵੀ ਬਸ ਮਗਰ ਬੱਸਾ ਹੀ ਆ ਬਾਈ।
ਹਾਂਜੀ,
ਦੁੱਧ ਇਹਦੇ ਥੱਲੇ ਵੀਰੇ ਕੰਡੇ ਵਾਲਾ ਤੇਈ ਚੌਵੀ ਲੀਟਰ ਆ ਤਿਆਰ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਭਰਾ, ਲੇਵਾ ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡਾਂ ਤੋਂ। ਕਿਹੜੀ ਜਾਤ ਆ, ਗਰਲੈਂਡ ਹੋ ਗਈ ਬਈ ਇਹ?
ਇਹ ਗਰਲੈਂਡੋ ਬਾਈ।
ਠੀਕ ਹੈ ਜੀ। ਬੱਚਾ ਦੇ ਬੱਸਾ ਜੀ।
ਬੱਚਾ ਵੀਰੇ ਆ ਬੱਸਾ।
ਠੀਕ ਹੈ, ਠੀਕ ਹੈ ਜੀ,
ਹਾਂ, ਦੁੱਧ ਵੀਰੇ ਇਹਦਾ ਮੈਸਾਂ ਨਾਲ ਦਾ ਹੀ ਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਚਾਰ ਜ਼ੀਰੋ ਤੋਂ ਵੀਰੇ ਸਾਢੇ ਚਾਰ ਪੰਜ ਦੇ ਨੇੜੇ ਫੈਂਟ ਆ ਬਾਈ ਇਹਦੀ।
ਠੀਕ ਹੈ। ਬੰਦ ਬੰਦ ਬਸ ਬਾਈ, ਧੱਕਾ ਨਾ ਕਰੇ। ਲਓ ਜੀ, ਚੈੱਕ ਕਰ ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਦੱਸਦੇ, ਆਪਣੇ ਕੋਈ ਜ਼ੂਮ ਨਹੀਂ ਕੀਤਾ, ਸੈਂਪਲ ਵੀਡੀਓ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ। ਇਹਦਾ ਰੇਟ ਭਰਾ?
ਬਾਈ ਫੋਨ ਤੇ ਹੀ ਕਰ ਲਾਂਗੇ ਜਿੱਤੇ ਬਾਈ ਹੋਣਗੇ ਜਾਇਜ਼ ਹੀ, ਜਾਣੀ ਉਹ ਨਹੀਂ ਹੈਗਾ ਵੀ ਊਈਂ ਕੰਮ ਆਪਣਾ
ਠੀਕ ਹੈ ਜੀ, ਠੀਕ ਹੈ, ਫੋਨ ਤੇ ਕਰੋ। ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਲੇਵੇ ਦਾ ਅੰਦਾਜ਼ਾ ਲਾ ਸਕਦੇ, ਕੱਦ ਬੈਠ ਸੁੱਕਣਾ ਕਰਮ ਵਾਲਾ।
ਵੀ ਆਪਾਂ ਡੂੜ ਮੰਗੀ ਜਾਈਏ ਮੁੜ ਕੇ ਉਹ ਚ ਕੰਮ ਨਹੀਂ ਹੈਗਾ ਬਾਈ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਅਗਲੀ ਵਾਰ ਦੱਸੋ ਜਾਣਕਾਰੀ।
ਇਹਨੂੰ ਵੀਰੇ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ,
ਇਹਦੇ ਥੱਲੇ ਵੀਰੇ ਸਤਾਰਾਂ ਅਠਾਰਾਂ ਲੀਟਰ ਦੁੱਧ ਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਮਗਰ ਬੱਸੀ ਹੈ ਜੀ?
ਹਾਂ ਬਾਈ, ਬੱਸੀ ਆ।
ਲਓ ਭਰਾ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਕੱਦ ਵੱਡ ਸੁੱਖਣਾ ਕਰਮ ਵਾਲੇ ਦਾ ਸੋਹਣਾ, ਤੋਰਾ ਤਾਰਾ ਤੁਹਾਡੇ ਸਾਹਮਣੇ। ਮੋੜ ਲਾ ਭਰਾ, ਮੋੜ ਲਾ। ਲਓ ਜੀ, ਬੱਚਾ ਇਹਦਾ ਆਹ ਭਰਾ ਬੱਸੀ ਹੈ ਭਰਾ, ਬੱਸੀ ਬਹੁਤ ਸੋਹਣੀ ਹੈ, ਚੈੱਕ ਕਰ ਸਕਦੇ ਭਰਾ।
ਹਾਂ ਵੀਰੇ ਬੱਸੀ ਆ।
ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਤਿੰਨੇ ਗਾਵਾਂ ਤਿੰਨੀ ਸੇਲ ਆ। ਠੀਕ ਹੈ ਨਾ? ਜੇ ਬਾਈ ਇਕੱਠੇ ਕਿਸੇ ਨੇ ਲੈਣੀ ਆ ਤਾਂ ਰੇਟ ਹੋ ਜੂ ਮਾੜਾ ਮੋਟਾ?
ਜਾਇਜ਼ ਰੇਟ ਹੋਊ, ਜਾਇਜ਼ ਹੀ ਹੋਊ ਬਾਈ ਯਾਰ।
ਠੀਕ ਆ, ਤਿੰਨਾਂ ਕਰ ਦੂੰਗਾ ਮਾੜਾ ਤਿੰਨਾਂ ਤੇ?
ਹਾਂ ਬਾਈ ਫੁੱਲ। ਹਾਂ ਬਾਈ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye.